ਕੜਾ ਚੜ੍ਹਦੀ ਕਲਾ ਦਾ ਪ੍ਰਤੀਕ। ਅਸੀਂ ਕੜਾ ਕਿਉਂ ਪਾਉਂਦੇ ਹਾਂ? ਅਸੀਂ ਆਪਣੇ ਸਾਰੇ ਕੰਮ ਸੱਜੇ ਹੱਥ ਨਾਲ ਕਰਦੇ ਹਾਂ ਅਤੇ ਕੰਮ ਕਰਦਿਆਂ ਇਹ ਕੜਾ ਸਾਨੂੰ ਯਾਦ ਕਰਾਉਂਦਾ ਹੈ ਕਿ ਅਸੀਂ ਆਪਣੇ ਹੱਥਾਂ ਨਾਲ ਭਲਾ ਕੰਮ ਕਰੀਏ। ਕੜਾ ਪਾਉਣ ਦੇ ਹੋਰ ਵੀ ਕਈ ਕਾਰਨ ਹਨ, ਜਿਵੇਂ ਕੜਾ ਇੱਕ ਸ਼ਕਤੀ ਦਾ ਪ੍ਰਤੀਕ ਹੈ। ਕੜਾ ਪਾਉਣ ਨਾਲ ਸਾਨੂੰ ਕਦੇ ਵੀ ਵਹਿਮ, ਭਰਮ ਤੇ ਡਰ ਨਹੀਂ ਲੱਗਦਾ। ਕੜਾ ਸਾਡੇ ਦਸ਼ਮੇਸ਼ ਪਿਤਾ ਵੱਲੋਂ ਦਿੱਤੀ ਇੱਕ ਉਪਦੇਸ਼ਾਤਮਕ ਸਿੱਖੀ ਦੀ ਨਿਸ਼ਾਨੀ ਹੈ ਅਤੇ ਇਹ ਸਾਡੇ ਸਿੱਖੀ ਪੰਜ ਕਕਾਰਾਂ ਵਿੱਚੋਂ ਇੱਕ ਕਕਾਰ ਹੈ। ਗੁਰੂ ਕਲਗੀਧਰ ਪਾਤਸ਼ਾਹ ਬੜੇ ਦੂਰ ਅੰਦੇਸ਼ ਸਨ। ਉਹਨਾਂ ਨੇ ਇਹ ਸੋਚ ਕੇ ਕੜਾ ਪਾਉਣ ਦਾ ਹੁਕਮ ਦਿੱਤਾ ਸੀ ਕਿ ਸਿੱਖ ਹਰਦਮ ਚੰਗੇ ਕੰਮ ਕਰਨ ਅਤੇ ਸਦਾ ਚੜ੍ਹਦੀ ਕਲਾ ਵਿੱਚ ਰਹਿਣ। ਚੜ੍ਹਦੀ ਕਲਾ ਭਲੇ ਕੰਮ ਕਰਨ ਨਾਲ ਹੀ ਹੁੰਦੀ ਹੈ। ਜਦੋਂ ਵੀ ਕੋਈ ਕੰਮ ਕਰੀਏ, ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਯਾਦ ਰਹਿਣਾ ਚਾਹੀਦਾ ਹੈ।